ਲਗਾਤਾਰ ਦੂਜੇ ਦਿਨ ਤਿੰਨ ਘਰਾਂ 'ਚ ਵੜੇ ਚੋਰ, ਇੱਕ ਵਿੱਚ ਮਿਲੀ ਕਾਮਯਾਬੀ, ਦੋ ਵਿੱਚ ਰਹੇ ਨਾਕਾਮ, ਕੁੱਤਿਆਂ ਦੇ ਭੌਂਕਣ ਤੇ ਭੱਜ ਗਏ ਚੋਰ। ਦਰਅਸਲ ਦੱਸ ਦਈਏ ਕਿ ਥਾਣਾ ਬਹਿਰਾਮਪੁਰ ਦੀ ਹਦੂਦ ਅੰਦਰ ਦਿਨੋ ਦਿਨ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਕਾਰਨ ਲੋਕਾਂ ਵਿੱਚ ਪੁਲਿਸ ਪ੍ਰਸ਼ਾਸਨ ਪ੍ਰਤੀ ਗੁੱਸਾ ਹੈ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਹੀ ਚੋਰਾਂ ਨੇ ਉਦੀਪੁਰ ਪਿੰਡ ਦੇ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਸੀ ਅਤੇ ਬੀਤੀ ਰਾਤ ਫਿਰ ਚੋਰਾਂ ਨੇ ਪਿੰਡ ਉਦੀਪੁਰ ਦੇ ਵਿੱਚ ਹੀ ਬਿਲਕੁਲ ਨਾਲ ਨਾਲ ਲੱਗਦੇ ਤਿੰਨ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ। ਇਸ ਦੌਰਾਨ ਉਹ ਇੱਕ ਘਰ ਦੇ ਵਿੱਚ ਚੋਰੀ ਕਰਨ ਤੋਂ ਸਫਲ ਰਹਿ ਜਾਂਦੇ ਨੇ, ਪਰ ਦੋ ਘਰਾਂ ਦੇ ਵਿੱਚ ਚੋਰੀ ਨਹੀਂ ਕਰ ਪਾਉਂਦੇ, ਕਾਮਯਾਬ ਨਹੀਂ ਹੋ ਸਕਦੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਉੱਥੇ ਦੂਜੇ ਇਸ ਸੰਬੰਧੀ ਥਾਣਾ ਬਹਿਰਾਮਪੁਰ ਪੁਲਿਸ ਨੇ ਕੀ ਕਿਹਾ ਹੈ, ਤੁਸੀਂ ਉਹ ਵੀ ਸੁਣੋ। ਗੁਰਦਾਸਪੁਰ ਤੋਂ ਜੋਗਿੰਦਰਪਾਲ ਦੀ ਰਿਪੋਰਟ, Live Bharat.
ਭਾਜੀ, ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੇ ਨੇੜਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਅਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਇਹ ਸਾਡੇ ਚਾਚਾ ਜੀ ਆ, ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ, ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ। ਇਹ ਸਾਡੇ ਬ੍ਰਦਰ ਆ, ਮਤਲਬ ਗੁਆਂਢੀ ਸਾਡੇ, ਇਹਨਾਂ ਦੇ ਘਰ ਵੀ ਨੁਕਸਾਨ ਪਹੁੰਚਾਇਆ। ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ, ਅਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ, ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਏ। ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ? ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬੁਲੰਦ ਆ ਕਿ ਬੇਖੌਫ ਇੱਕ ਕਿਲੋਮੀਟਰ ਤੋਂ ਵੀ ਘੱਟ ਜਗ੍ਹਾ 'ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ, ਔਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ, ਤਿੰਨਾਂ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ ਦੇ ਰਹੇ ਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਹੈ ਕਿ ਕੁੰਭਕਰਨ ਦੀ ਜਿਹੜੀ ਨੀਂਦ ਸੁੱਤੇ ਆ ਉਹ ਪ੍ਰਸ਼ਾਸਨ ਜਾਗੇ, ਪੁਲਿਸ ਨੂੰ ਹਦਾਇਤ ਕਰੇ ਕਿ ਇਹ ਜਿਹੜੇ ਆ ਇਹ ਚੋਰ ਕਿੱਧਰੋਂ ਆਉਂਦੇ ਆ। ਜੋ ਸੀ ਸੀ ਟੀ ਵੀ ਲੱਗੇ ਹੋਏ ਆ ਲਾਗੇ ਆਲੇ ਦੁਆਲੇ, ਉਹਨਾਂ ਨੂੰ ਖੰਗਾਲਿਆ ਜਾਵੇ ਕਿ ਇਹ ਚੋਰ ਕਿੱਥੋਂ ਨੇ ਔਰ ਇਹਨਾਂ ਦੇ ਕਿਉਂ ਹੌਸਲੇ ਬੁਲੰਦ ਆ, ਉਹਨਾਂ ਦੇ ਥੋੜ੍ਹੀ ਨਕੇਲ ਕੱਸੀ ਜਾਵੇ। ਇਹੀ ਸਾਡੀ ਬੇਨਤੀ ਆ, ਇਹਨੂੰ ਪ੍ਰਵਾਨ ਕੀਤਾ ਜਾਵੇ।